ਮੈਂ ਉਹਨਾਂ ਨੂੰ ਕਿਹਾ ਜੀ ਆਪਾਂ ਨੂੰ ਫੰਡਸ ਤੋਂ ਬਗੈਰ ਦਿੱਕਤ ਆਏਗੀ। ਕਹਿੰਦੇ ਡਾਕਟਰ ਸਾਹਿਬ, ਪੈਸੇ ਦੀ ਚਿੰਤਾ ਤੁਸੀਂ ਨਹੀਂ ਕਰਨੀ, ਤੁਸੀਂ ਮੁਹੱਲਾ ਕਲੀਨਿਕ ਬਣਾਓ ਔਰ ਤੁਸੀਂ ਜਿਹੜੇ ਜ਼ਿਲ੍ਹਾ ਦੇ ਹਸਪਤਾਲ ਹੈ ਉਹਨਾਂ ਦੇ ਵਿੱਚ ਐਕਸਰੇ, ਅਲਟਰਾਸਾਊਂਡ, ਦਵਾਈਆਂ ਦੀ ਸੁਵਿਧਾ ਦਿਓ ਔਰ ਇਹੋ ਜਿਹੇ ਹਸਪਤਾਲ ਬਣਾਓ ਜਿਹੋ ਜਿਹੇ ਪ੍ਰਾਈਵੇਟ ਤੋਂ ਵੀ ਬਿਹਤਰ ਹੋਣ।
ਅਲਖ ਸਿੱਖਿਆ ਦਾ ਜਗੇ।
ਹਰ ਬੱਚਾ ਸਕੂਲ ਚੱਲੇ। ਹੋਵੇ ਸਵੇਰਾ, ਮਿਟੇ ਹਨੇਰਾ, ਇੱਕ ਨਵਾਂ ਅਭਿਆਨ ਹੈ। ਸਕੂਲ ਮੇਰਾ।
ਪੰਜਾਬ ਦੇ ਸਰਕਾਰੀ ਸਕੂਲ ਵਿਸ਼ਵ ਪੱਧਰੀ ਸਹੂਲਤਾਂ ਨਾਲ ਲੈਸ ਹੋ ਰਹੇ ਹਨ। ਤੁਸੀਂ ਵੀ ਆਪਣੇ ਬੱਚੇ ਦਾ ਦਾਖਲਾ ਜ਼ਰੂਰ ਕਰਾਓ। ਬਿਹਤਰ ਅਨੁਭਵ, ਵਿੱਦਿਆ ਮਿਆਰੀ, ਮਾਨ ਪੰਜਾਬ ਦਾ, ਸਕੂਲ ਸਰਕਾਰੀ।
ਤੁਹਾਨੂੰ ਜਿਹੋ ਜਿਹਾ ਇਲਾਜ ਤੁਹਾਨੂੰ ਸਰਕਾਰੀ ਵਿੱਚ ਮਿਲੇਗਾ, ਉਹ ਪ੍ਰਾਈਵੇਟ ਦੇ ਵਰਗਾ ਮਿਲੇਗਾ ਜਾਂ ਉਸ ਤੋਂ ਬਿਹਤਰ ਮਿਲੇਗਾ। ਜਿੱਦਾਂ ਮਾਨ ਸਾਹਿਬ ਨੇ ਕਿਹਾ ਔਰ ਅਰਵਿੰਦ ਜੀ ਨੇ ਕਿਹਾ, ਤੇਰਾਂ ਦੀਆਂ ਤੇਰਾਂ ਸੀਟਾਂ ਤੁਹਾਨੂੰ ਮਿਲ ਜਾਣੀਆਂ ਔਰ ਅਸੀਂ ਜਾ ਕੇ ਤਰਥੱਲੀ ਮਚਾ ਦੇਣੀ ਆ ਉੱਥੇ। ਤੁਸੀਂ ਦੇਖੋ, ਅਸੀਂ ਪੈਸੇ ਲੈ ਕੇ ਆਵਾਂਗੇ, ਕਿਸੇ ਦੀ ਹਿੰਮਤ ਨਹੀਂ ਹੋਏਗੀ ਸਾਡੇ ਪੈਸੇ ਰੋਕਣ, ਉਹ ਕੋਈ ਹੱਕ। ਜਿਹੜੇ ਡਾਕਟਰਸ ਆ ਟ੍ਰੇਨਡ ਹੋਣੇ ਚਾਹੀਦੇ ਆ। ਜਿਹੜੀ ਡਾਕਟਰ ਦੀ ਸਪਲਾਈ ਆ ਉਹ ਥੋੜ੍ਹੀ ਜਿਹੀ ਸਲੋ ਆ। ਅਸੀਂ ਇਸ ਕਰਕੇ ਮੈਡੀਕਲ ਕਾਲਜ ਖੋਲ੍ਹ ਰਹੇ ਹਾਂ। ਜਦੋਂ ਡਾਕਟਰ ਦੀ ਸਪਲਾਈ ਵੱਧ ਗਈ ਤਾਂ ਸਾਡੀ ਮੁਹੱਲਾ ਕਲੀਨਿਕ ਖੋਲ੍ਹਣ ਦੀ ਸਪੀਡ ਵੀ ਵੱਧ ਜਾਏਗੀ।
ਡਾਕਟਰ ਸਾਹਿਬ, ਸਿਵਲ ਹਸਪਤਾਲਾਂ
ਜਲੰਧਰ ਵਿਖੇ ਅੱਜ ਆਮ ਆਦਮੀ ਪਾਰਟੀ ਦੇ ਅੱਠ ਸੌ ਉਨੱਤਵੇਂ ਆਮ ਆਦਮੀ ਕਲੀਨਿਕ ਦਾ ਉਦਘਾਟਨ ਕਰ ਦਿੱਤਾ ਗਿਆ ਹੈ। ਅੱਜ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਅਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦੇ ਵੱਲੋਂ ਇਸ ਕਲੀਨਿਕ ਦਾ ਉਦਘਾਟਨ ਉਦਘਾਟਨ ਕੀਤਾ ਗਿਆ ਹੈ। ਇਸ ਵਕਤ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਸਪੋਰਟਸ ਕਾਲਜ ਦੇ ਵਿੱਚ ਜਿਹੜਾ ਇਸ ਕਲੀਨਿਕ ਦਾ ਉਦਘਾਟਨ ਕੀਤਾ ਗਿਆ ਹੈ। ਸਰਕਾਰ ਦੇ ਵੱਲੋਂ ਮੁਹੱਲਾ ਕਲੀਨਿਕ ਦਾ ਜਿਹੜਾ ਆਗਾਜ਼ ਕੀਤਾ ਗਿਆ ਸੀਗਾ, ਇਲੈਕਸ਼ਨ ਤੋਂ ਪਹਿਲਾਂ ਵੀ ਆਮ ਆਦਮੀ ਪਾਰਟੀ ਵੱਲੋਂ ਇਹ ਗੱਲ ਕਹੀ ਗਈ ਸੀ ਕਿ ਅਸੀਂ ਹਰ ਮੁਹੱਲੇ ਤੱਕ ਜਿਹੜੀ ਇਲਾਜ ਦੀ ਸੁਵਿਧਾ ਉਹ ਪਹੁੰਚਾਵਾਂਗੇ। ਉਹਦੇ ਤਹਿਤ ਮੁਹੱਲਾ ਕਲੀਨਿਕ ਦਾ ਐਲਾਨ ਹੋਇਆ ਸੀ। ਸਰਕਾਰ ਬਣਨ ਤੋਂ ਬਾਅਦ ਮੁਹੱਲਾ ਕਲੀਨਿਕ ਦੀ ਸ਼ੁਰੂਆਤ ਹੁੰਦੀ ਹੈ ਤਾਂ ਇਹ ਗਿਣਤੀ ਇੱਕ ਇੱਕ ਕਰਕੇ, ਹੌਲੀ ਹੌਲੀ ਕਰਕੇ ਤੇ ਅੱਠ ਸੌ ਉਨੱਤੀ ਤੇ ਪਹੁੰਚ ਜਾਂਦੀ ਹੈ। ਅੱਜ ਦੋ ਮੁੱਖ ਮੰਤਰੀ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਤੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ, ਜਿਹੜੇ ਕਿ ਇਸ ਕਲੀਨਿਕ ਦਾ ਉਦਘਾਟਨ ਕਰਕੇ ਗਏ ਨੇ। ਇਸ ਵਕਤ ਪੰਜਾਬ ਦੇ ਸਿਹਤ ਮੰਤਰੀ ਬਲਬੀਰ ਸਿੰਘ ਜਿਹੜੇ ਕਿ ਮੀਡੀਆ ਨੂੰ ਸੰਬੋਧਨ ਕਰ ਰਹੇ ਨੇ।
ਦੇਖੋ, ਇਹ ਬੜਾ ਇੱਕ ਮੈਂ ਕਹੂੰਗਾ ਕੁਆਂਟਮ ਜੰਪ ਹੈ। ਜਿਸ ਤਰ੍ਹਾਂ ਸਾਡੇ ਦਿੱਲੀ ਦੇ ਵਿੱਚ ਸੀਗਾ ਆਮ ਆਦਮੀ ਕਲੀਨਿਕ ਬਣੇ, ਸਾਨੂੰ ਉੱਥੋਂ ਸਿੱਖਿਆ, ਅਸੀਂ ਉਹਨੂੰ ਹੋਰ ਮਾਨ ਸਾਹਿਬ ਨੇ ਉਹਨੂੰ ਹੋਰ ਇੰਪਰੂਵ ਕਰਕੇ, ਹੋਰ ਉਹਦੇ 'ਚ ਬਿਹਤਰ, ਉਹਨਾਂ ਦਾ ਸਾਈਜ਼ ਬੈਟਰ ਕਰਕੇ, ਵੱਡਾ ਕਰਕੇ, ਕਿਉਂਕਿ ਦਿੱਲੀ ਦੇ ਵਿੱਚ ਸਾਨੂੰ ਦਿੱਕਤ ਇਹ ਸੀ ਵੀ ਸਾਨੂੰ ਉੱਥੇ ਜਗ੍ਹਾ ਨਹੀਂ ਦਿੰਦੇ ਸੀ ਅਤੇ ਪੰਜਾਬ ਦੇ ਵਿੱਚ ਜਦੋਂ ਅਸੀਂ ਕਰਨਾ ਸ਼ੁਰੂ ਕੀਤਾ, ਸਾਡੇ ਇਹਨਾਂ ਨੇ ਫੰਡ ਬੰਦ ਕਰਤੇ। ਜਿਵੇਂ ਮਾਨ ਸਾਹਿਬ ਨੇ ਕਿਹਾ, ਮਾਨ ਸਾਹਿਬ ਨੇ ਮੈਨੂੰ ਇੱਕ ਗੱਲ ਕਹੀ ਸੀ, ਮੈਂ ਉਹਨਾਂ ਨੂੰ ਕਿਹਾ ਜੀ ਆਪਾਂ ਨੂੰ ਫੰਡਸ ਤੋਂ ਬਗੈਰ ਦਿੱਕਤ ਆਏਗੀ। ਕਹਿੰਦੇ ਡਾਕਟਰ ਸਾਹਿਬ, ਪੈਸੇ ਦੀ ਚਿੰਤਾ ਤੁਸੀਂ ਨਹੀਂ ਕਰਨੀ, ਤੁਸੀਂ ਮੁਹੱਲਾ ਕਲੀਨਿਕ ਬਣਾਓ ਔਰ ਤੁਸੀਂ ਜਿਹੜੇ ਜ਼ਿਲ੍ਹਾ ਦੇ ਹਸਪਤਾਲ ਹੈ ਉਹਨਾਂ ਦੇ ਵਿੱਚ ਐਕਸਰੇ, ਅਲਟਰਾਸਾਊਂਡ, ਦਵਾਈਆਂ ਦੀ ਸੁਵਿਧਾ ਦਿਓ ਔਰ ਕੋ- ਇਹੋ ਜਿਹੇ ਹਸਪਤਾਲ ਬਣਾਓ ਜਿਹੋ ਜਿਹੇ ਪ੍ਰਾਈਵੇਟ ਤੋਂ ਵੀ ਬਿਹਤਰ ਹੋਣ। ਉਹ ਅਸੀਂ ਮੋਹਾਲੀ ਦੇ ਵਿੱਚ ਇੱਕ ਬਣਾਇਆ, Institute of Liver and Biliary Sciences। ਸਾਡੇ ਕੋਲ A I enabled ਜਿਹੜੀ ਸਾਰੀ ਇਕਵਿਪਮੈਂਟ ਹੈ, ਉੱਥੇ ਐਂਡੋਸਕੋਪਸ ਹੈ, ਫਾਈਬਰੋਸਕੈਨ ਹੈ। ਤੁਹਾਨੂੰ ਜਿਹੋ ਜਿਹਾ ਇਲਾਜ ਤੁਹਾਨੂੰ ਸਰਕਾਰੀ ਵਿੱਚ ਮਿਲੇਗਾ, ਉਹ ਪ੍ਰਾਈਵੇਟ ਤੇ ਵਰਗਾ ਮਿਲੇਗਾ ਜਾਂ ਉਸ ਤੋਂ ਬਿਹਤਰ ਮਿਲੇਗਾ। ਬਸ ਹੁਣ ਲੋਕ ਅਦਾਲਤ ਲੱਗ ਰਹੀ ਹੈ ਜੀ। ਜਿੱਦਾਂ ਮਾਨ ਸਾਹਿਬ ਨੇ ਕਿਹਾ ਔਰ ਅਰਵਿੰਦ ਜੀ ਨੇ ਕਿਹਾ, ਤੇਰਾਂ ਦੀਆਂ ਤੇਰਾਂ ਸੀਟਾਂ ਤੁਹਾਨੂੰ ਮਿਲ ਜਾਣੀਆਂ ਔਰ ਅਸੀਂ ਜਾ ਕੇ ਤਰਥੱਲੀ ਮਚਾ ਦੇਣੀ ਆ ਉੱਥੇ। ਤੁਸੀਂ ਦੇਖੋ, ਅਸੀਂ ਪੈਸੇ ਲੈ ਕੇ ਆਵਾਂਗੇ, ਕਿਸੇ ਦੀ ਹਿੰਮਤ ਨਹੀਂ ਹੋਏਗੀ ਸਾਡੇ ਪੈਸੇ ਰੋਕਣ। ਉਹ ਕੋਈ ਹੱਕ ਨਹੀਂ ਬਣਦਾ ਜੀ ਪੰਜਾਬ ਦੇ ਲੋਕਾਂ ਦੇ ਪੈ- ਇਹ ਇਹ ਸਾਡੇ ਖੂਨ ਪਸੀਨੇ ਦੀ ਕਮਾਈ ਦੇ ਪੈਸੇ ਆ। ਉਹ ਪੰਜਾਬ ਦੇ ਜਿਹੜੇ ਕਿਸਾਨ ਹੈ, ਬਿਜ਼ਨਸਮੈਨ ਹੈ, ਮਜ਼ਦੂਰ ਹੈ, ਇਹਨਾਂ ਜੇ ਸਾਰੇ ਟੈਕਸ ਦਿੰਦੇ ਆ, ਹਰ ਇੱਕ ਬੰਦਾ ਟੈਕਸ ਦਿੰਦਾ, ਖਾਲੀ ਇਨਕਮ ਟੈਕਸ ਨਹੀਂ, ਇਨਡਾਇਰੈਕਟ ਟੈਕਸਸ ਤੁਸੀਂ ਵੀ ਸਾਰੇ ਦਿੰਦੇ ਹੋ। ਹਰ ਕਿਸਾਨ ਜਿਹੜਾ ਜਿਹੜਾ ਇੱਕ ਬੰਦਾ ਰਿਕਸ਼ਾ ਵੀ ਚਲਾਉਂਦਾ, ਜਿਹੜਾ ਸਾਬਣ ਖਰੀਦਦਾ, ਕੋਈ ਮਾਚਿਸ ਖਰੀਦਦਾ, ਕੋਈ ਆਪਣੇ ਬੱਚੇ ਲਈ ਖਿਡੌਣਾ ਖਰੀਦਦਾ, ਜੋ ਵੀ ਖਰੀਦਦਾ ਬਾਜ਼ਾਰੋਂ ਆਪਣੇ ਖਾਣ ਲਈ ਜਾਂ ਪਹਿਨਣ ਲਈ ਜਾਂ ਘਰ ਵਾਸਤੇ, ਉਹ ਟੈਕਸ ਦਿੰਦਾ, ਜਿਹਨੂੰ ਇਨਡਾਇਰੈਕਟ ਟੈਕਸਸ ਕਹਿੰਦੇ ਆ, G S T।
ਮੰਤਰੀ ਸਾਹਿਬ, ਹੈ ਕਿ ਕਿੰਨੇ ਪੰਜਾਬ ਦੇ ਵਿੱਚ ਤੁਸੀਂ ਖੋਲ੍ਹੇ ਕਿੰਨੇ, ਅਗਲਾ ਟੀਚਾ ਕੀ ਹੈ ਤੁਹਾਡਾ ਕੋਈ ਕਲੀਨਿਕ ਦਾ?
ਸਰ, ਅੱਜ ਜਲੰਧਰ ਹੈ ਨਾ?
ਦੇਖੋ, ਅਸੀਂ ਇੱਕ ਸੌ ਪੈਂਹਠ ਅੱਜ ਖੋਲ੍ਹੇ ਆ ਜੀ ਤੇ ਅ, ਜਿਹੜਾ ਆਉਣ ਵਾਲਾ ਟੀਚਾ ਹੈਗਾ ਸਾਡਾ, ਇਹ ਲਗਾਤਾਰ ਤੁਹਾਡਾ ਜਿਹੜਾ ਹੈਗਾ ਹਰ ਦੋ ਤਿੰਨ ਦੋ ਤਿੰਨ ਮਹੀਨੇ ਬਾਅਦ ਜਿਹੜੇ ਹੈਗੇ ਆ ਅਸੀਂ ਨਵੇਂ ਪੰਜਾਹ ਸੌ ਪੰਜਾਹ ਸੌ। ਉਹਦੇ 'ਚ ਮੈਂ ਤੁਹਾਨੂੰ ਦੱਸਦਾ ਸਾਡੇ ਕੋਲ ਲਿਮਿਟ ਲਿਮਟਿੰਗ ਫੈਕਟਰ ਕੀ ਆ। ਜਿਹੜੇ ਡਾਕਟਰਸ ਆ ਟ੍ਰੇਨਡ ਹੋਣੇ ਚਾਹੀਦੇ ਆ, ਜਿਹੜੀ ਡਾਕਟਰ ਦੀ ਸਪਲਾਈ ਆ ਉਹ ਥੋੜ੍ਹੀ ਜਿਹੀ ਸਲੋ ਆ। ਅਸੀਂ ਇਸ ਕਰਕੇ ਮੈਡੀਕਲ ਕਾਲਜ ਕਰੇ ਖੋਲ੍ਹ ਰਹੇ ਆ। ਜਦੋਂ ਡਾਕਟਰ ਦੀ ਸਪਲਾਈ ਵੱਧ ਗਈ ਤਾਂ ਸਾਡੀ ਮੁਹੱਲਾ ਕਲੀਨਿਕ ਖੋਲ੍ਹਣ ਦੀ ਸਪੀਡ ਵੀ ਵੱਧ ਜਾਏਗੀ।
ਸਰ, ਇੱਕ ਵੱਡੀ ਅਨਾਉਂਸਮੈਂਟ ਜਿਹੜੀ ਕੀਤੀ ਗਈ ਹੈ ਕਿ ਜਿਹੜੇ ਦਵਾਈਆਂ ਜਿਹੜੀਆਂ ਸਾਰੀਆਂ ਹੁਣ ਹਸਪਤਾਲ ਦੇ ਵਿੱਚੋਂ ਹੀ ਮਿਲਣਗੀਆਂ, ਜਿਸ ਤਰ੍ਹਾਂ ਛੱਬੀ ਕਹਿੰਦੇ ਸੀ ਛੱਬੀ ਜਨਵਰੀ ਨੂੰ ਜਿਹੜਾ ਐਲਾਨ ਕੀਤਾ ਗਿਆ, ਜਿਹੜੀਆਂ ਅ, ਕਮੀਆਂ ਮ, ਹੈਗੀਆਂ ਥੋੜ੍ਹੀਆਂ ਬਹੁਤੀਆਂ ਦੂਰ ਕੀਤੀ?
ਡਾਕਟਰ ਸਾਹਿਬ, ਸਿਵਲ ਹਸਪਤਾਲਾਂ ਵਾਸਤੇ ਵੀ ਕੋਈ ਗਾਈਡਲਾਈਨ ਕੀਤੀ ਗਈ ਹੈ ਜਿਵੇਂ ਕਿ?
ਹਾਂ, ਬਿਲਕੁਲ ਦੂਰ ਕੀਤੇ ਜਾਣਗੇ ਜੀ। ਮੈਂ ਘੱਟੋ ਘੱਟ ਵੀ ਜਿਹੜਾ ਛੱਬੀ ਜਨਵਰੀ ਤੋਂ ਬਾਅਦ ਜਿਹੜਾ ਹੈਗਾ ਮੈਂ ਪੰਦਰਾਂ ਵੀਹ ਹਸਪਤਾਲਾਂ 'ਚ ਜਾ ਕੇ, ਜਿਹਦੇ ਜ਼ਿਲ੍ਹਾ ਹਸਪਤਾਲ ਵੀ ਸ਼ਾਮਲ ਹੈ, sub division hospital, C S Cs ਔਰ ਛੋਟੀਆਂ ਡਿਸਪੈਂਸਰੀਆਂ ਵੀ ਸ਼ਾਮਲ ਹੈ, ਮੈਂ ਜਾ ਕੇ ਆਇਆ ਔਰ ਮੈਂ ਮਰੀਜ਼ਾਂ ਨੂੰ ਮਿਲ ਕੇ ਆਇਆ। ਮਰੀਜ਼ ਕਹਿੰਦੇ ਜੀ ਸਾਨੂੰ ਯਕੀਨ ਹੀ ਨਹੀਂ ਆਉਂਦਾ। ਆਲਰੇਡੀ ਜਿਹੜਾ ਮੈਂ ਕਹੂੰਗਾ ਕਿ ਜੇ ਸੌ ਪਰਸੈਂਟ ਨਹੀਂ ਤਾਂ ਨੱਬੇ ਪਚਾਨਵੇਂ ਜਾਂ ਅਠਾਨਵੇਂ ਪਰਸੈਂਟ ਦਵਾਈਆਂ ਜਿਹੜੀਆਂ ਹੈਗੀਆਂ ਉਹ ਮਰੀਜ਼ਾਂ ਨੂੰ ਹਸਪਤਾਲਾਂ ਦੇ ਅੰਦਰੋਂ ਮਿਲ ਰਹੀਆਂ ਜਾਂ ਖਰੀਦ ਕੇ ਦਿੱਤੀਆਂ ਜਾ ਰਹੀਆਂ।
ਸਰਕਾਰ ਮੁਤਾਬਕ ਇਹਨਾਂ ਮੁਹੱਲਾ ਕਲੀਨਿਕਾਂ ਤੇ ਚਾਲੀ ਪ੍ਰਕਾਰ ਦੇ ਲਗਭਗ ਜਿਹੜੇ ਟੈਸਟ ਫ੍ਰੀ ਕੀਤੇ ਜਾ ਰਹੇ ਨੇ ਤੇ ਅੱਸੀ ਪ੍ਰਕਾਰ ਦੇ ਕਰੀਬ ਦਵਾਈਆਂ ਮੁਫਤ ਮੁਹੱਈਆ ਕਰਵਾਈਆਂ ਜਾ ਰਹੀਆਂ ਨੇ। ਕੈਮਰਾਮੈਨ ਸਤਨਾਮ ਸਿੰਘ ਦੇ ਨਾਲ ਰਮਨਦੀਪ ਸਿੰਘ ਸੋਢੀ, jagbani ਟੀਵੀ, ਜਲੰਧਰ।